ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਤੋਂ ਗੋਨਿਆਣਾ ਰੋਡ ਦੇ ਉੱਤੇ ਇੱਕ ਤੇਲ ਟੈਂਕਰ ਚਾਲਕ ਨੇ ਇੱਕ ਮੋਟਰਸਾਈਕਲ ਸਵਾਰ ਸਵਾਰ ਨੂੰ ਕੁਚ- ਕੁਚਲਿਆ। ਮੌਕੇ ਦੇ ਉੱਤੇ ਸਹਾਰਾ ਜਨਸੇਵਾ ਦੀ ਟੀਮ ਨੇ ਪਹੁੰਚ ਕੇ ਡੈੱਡ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਸਿਵਲ ਹਸਪਤਾਲ ਬਠਿੰਡਾ ਦੇ ਮੋਰਚਰੀ ਘਰ ਦੇ ਵਿੱਚ ਰਖਵਾਇਆ ਗਿਆ।
ਤੁਸੀਂ ਫੋਟੋ ਕਰ ਲਓ।
ਕਰ ਲਈ ਬਈ।
ਜਿਹੜਾ ਡਰਾਈਵਰ ਹੈਗਾ ਉਹ
ਚਲੋ ਬਾਈ, ਹਲੋ, ਚਲੋ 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 ਬਾਈ, ਚਲੋ ਬਾਈ ਯਾਰ, ਐ ਨਾ ਕਰੋ।
ਮਾੜਾ ਕਰੀ ਬਾਈ। ਉਹ ਕਾਰ ਕਰਕੇ ਕਰਦਾ ਪਾਸੇ ਪਾਸੇ ਲੋ ਪਿੱਛੇ ਬੱਚੇ ਨਾ ਹੋਵੇ ਯਾਰ।
ਚਲੋ ਬਾਈ, ਚਲੋ ਬਾਈ, ਓਏ ਚਲੋ ਚਲੋ ਬਾਈ।
ਥੋੜੀ ਹੋਰ ਕਰ ਬਹੁਤ ਥੋੜੀ ਹੋਰ ਕਰਦੇ। ਓਏ ਆਪਣੀ ਐਂਬੂਲੈਂਸ ਥੋੜੀ ਪਿੱਛੇ ਕਰ।
ਪਿੱਛੇ ਕਰ,
ਥੋੜੀ ਪਿੱਛੇ ਖਿੱਚ ਲਾ।
ਐ ਨੂੰ ਖਿੱਚ ਲੈਣਾ ਬਈ।
ਥੋੜੀ ਇੱਧਰ ਕਰ ਲਾ, ਹਾਂ ਐ ਖਿੱਚ ਲਾ। ਗੱਡੀ ਪਿੱਛੇ ਕਰ ਆਪਣੀ ਥੋੜੀ, ਖੜ ਜਾ ਬਈ।
ਦੇਖੀ ਭਾਈ ਆਇਆ ਹੱਥ।
ਪਤਾ ਲੱਗੇ ਕਿਹੜੇ ਪਿੰਡ ਦਾ।
ਚਲੋ ਬਾਈ ਯਾਰ, ਓਏ ਐ ਕਿਉਂ ਕਰਦੇ ਯਾਰ ਬਾਈ? ਯਾਰ ਯਾਰ ਖਾਣਾ ਬਣਾ ਯਾਰ, ਹੱਥ ਬੰਨੀ ਨਾ ਕਰ ਕਰ ਉਹਦੇ ਨਾਲ ਹੱਥ ਬੰਨੀ ਕੋਈ ਗੱਲ ਨਹੀਂ ਯਾਰ, ਉਹ ਉਹ ਚੱਕਰ ਐ ਕਿਉਂ ਕਰਦੇ ਬਾਈ ਯਾਰ?
ਬਾਈ ਰੋਡ ਕਲੀਅਰ ਕਰ ਦੋ, ਸਿਆਣੇ ਬਿਆਣੇ ਬੰਦੋ ਐਵੇਂ।
ਬਾਈ ਕੀ ਹਾਲ ਹੈ?
ਸਾਈਕਲ ਸੀ, ਮੋਟਰਸਾਈਕਲ ਸੀ ਇਹਦੇ ਕੋਲ। ਨਹੀਂ ਨਹੀਂ, ਇਹਦਾ ਮੋਟਰਸਾਈਕਲ ਸੀ ਇਹ।
ਉਹ ਮੋਟਰਸਾਈਕਲ ਦੀ ਫੋਟੋ ਲੈ, ਕਿੱਥੇ ਆ?
ਕਿੱਥੇ ਮੋਟਰਸਾਈਕਲ ਕਿੱਥੇ ਖੜਾ ਬਈ?
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਦਾ ਵਲੰਟੀਅਰ ਆ। ਸਾਡੀ ਸਹਾਰਾ ਜਨ ਸੇਵਾ ਨੂੰ ਛੇ ਕੁ ਵਜੇ ਸ਼ਾਮ ਨੂੰ ਫੋਨ ਆਇਆ ਸੀ ਕਿ ਬਠਿੰਡਾ ਗੋਨਿਆਣਾ ਰੋਡ ਗੋਨਿਆਣੇ ਮੰਦਿਰ ਦੇ ਬਾਹਰ ਇੱਕ ਸੜਕੀ ਹਾਦਸਾ ਹੋਇਆ ਪਿਆ। ਮੈਂ ਮੌਕੇ ਤੇ, ਸਾਡੀ ਸਹਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ, ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਟਰੱਕ ਵਾਲੇ ਨੇ ਮੋਟਰਸਾਈਕਲ ਸਵਾਰ ਨੂੰ ਬੁਰੀ ਤਰ੍ਹਾਂ ਘੜੀਸ ਕੇ ਉਹਨੂੰ ਦਰੜ ਦਿੱਤਾ ਤੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਥਾਣਾ ਨਹੀਂ ਵਾਲੀ ਪੁਲਿਸ ਵੀ ਮੌਕੇ ਤੇ ਮੌਜੂਦ ਸੀ ਤੇ ਥਾਣਾ ਤੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਪਰਮਿੰਦਰ ਸਿੰਘ ਵੀ ਮੌਕੇ ਤੇ ਮੌਜੂਦ ਸੀਗੇ ਤੇ ਸਹਾਰਾ ਜਨ ਸੇਵਾ ਟੀਮ ਨੇ ਡੈੱਡ ਬੋਡੀ ਨੂੰ ਬੁਰੀ ਤਰ੍ਹਾਂ, ਜੋ ਕਿ ਟਾਇਰਾਂ ਦੇ ਵਿੱਚ ਫਸੀ ਹੋਈ ਸੀਗੀ, ਉਹ ਕਾਫੀ ਮੁ- ਮੁਸ਼ਕਲ ਦੇ ਬਾਅਦ ਡੈੱਡ ਬੋਡੀ ਨੂੰ ਉੱਥੋਂ ਕੱਢ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ ਤੇ ਇਹਦੀ ਸ਼ਨਾਖਤ ਰਮਨਦੀਪ ਸਿੰਘ, ਤੀਹ ਕੁ ਸਾਲ ਉਮਰ ਆ, ਜੰਡ ਵਾਲੇ ਜੰਡ ਵਾਲਾ ਪਿੰਡ ਦੇ ਤੌਰ ਤੇ ਹੋਈ ਆ। ਲੋਕਾਂ ਦੇ ਦੱਸਣ ਮੁਤਾਬਕ ਇਹ ਵੀ ਆ ਕਿ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਤੇ ਜਿਹੜੀ ਆ ਮ੍ਰਿਤਕ ਆ, ਇਹਦੀ ਸ਼ਨਾਖਤ ਰਮਨਦੀਪ ਦੇ ਤੌਰ ਤੇ ਹੋਈ ਸੀਗੀ ਤੇ ਇਹਦੀ ਜੋ ਕਿ ਇਹ ਮਿਸਤਰੀ ਦਾ ਕੰਮ ਕਰਦਾ ਸੀਗਾ।
ਕੀ ਹੋਈ ਹੈ ਕਿ?
ਮੈਂ ਜੀ ਏਸੀ ਸੜਕ ਸੁਰੱਖਿਆ ਫੋਰਸ ਵਿੱਚ ਤੈਨਾਤ ਹਾਂ।
ਹਾਂਜੀ।
ਅੱਜ ਇੱਕ ਫੋਨ ਸਾਨੂੰ ਮੌਸੂਲ ਹੋਇਆ ਸੀ ਵੀ ਇੱਕ ਟਰੱਕ ਦੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ।
ਇਹ ਕਿੱਥੇ ਹੋਇਆ?
ਹਾਂਜੀ।
ਕਿੱਥੇ ਹੋਇਆ ਐਕਸੀਡੈਂਟ?
ਇਹ ਬਜਰੰਗਬਲੀ ਅਮ, ਦੇ ਮੰਦਿਰ ਦੇ ਸਾਹਮਣੇ ਜਿਹੜਾ ਕੱਟ ਆ ਜੀ।
ਅੱਛਾ।
ਇੱਥੇ ਹੋਇਆ ਜੀ।
ਤੇ ਕੀ ਹੋਇਆ ਮਤਲਬ ਕਿ ਹੁਣ ਐਕਸੀਡੈਂਟ ਤੋਂ ਮਤਲਬ ਕਿ ਬੰਦਾ ਬੱਚਾ ਦਾ ਕਿ ਮਰ ਗਿਆ?
ਇਹ ਡੈਥ ਹੋ ਗਈ ਜੀ ਬੰਦੇ ਦੀ।
Death ਹੋ ਗਈ, ਅੱਛਾ ਜੀ।
ਹਾਂ, ਟਾਇਰ ਟਾਇਰਾਂ ਦੇ ਵਿੱਚ।
ਕਿਹੜੇ ਕਿਹੜੇ ਪਿੰਡ ਦਾ ਕੀ ਨਾਮ ਹੈ?
ਇਹ ਮੁ- ਮੁੰਡੇ ਦਾ ਨਾਂ ਜੀ ਜੰਡ ਵਾਲੇ ਤੋਂ ਕਹਿ ਰਹੇ ਆ ਜੀ।
ਜੰਡ ਵਾਲੇ ਤੋਂ।
ਰਮਨ ਸਿੰਘ ਹੈ, ਰਮਨ ਇਹਦਾ ਨਾਂ ਜੀ।
ਤੇ ਟੈਂਕੀ ਵਾਲਾ ਡਰਾਈਵਰ ਭੱਜ ਗਿਆ ਕਿ ਇੱਥੇ ਹੀ?
ਡਰਾਈਵਰ ਉਹ ਭੱਜ ਗਿਆ ਜੀ ਇੱਥੋਂ, ਗੱਡੀ ਛੱਡ ਕੇ ਭੱਜ ਗਿਆ, ਮੌਕੇ ਤੋਂ ਭੱਜ ਗਿਆ ਜੀ।
ਮੌਕੇ ਤੋਂ ਭੱਜ ਚੁੱਕੇ ਆ ਤੇ ਹੁਣ ਮਤਲਬ ਕਿ ਸਹਾਰਾ ਵਾਲੇ ਲੈ ਕੇ ਜਾ ਰਹੇ ਆ?
ਸਹਾਰਾ ਵਾਲੀ ਗੱਡੀ ਨੂੰ ਫੋਨ ਕਰਕੇ ਬੁਲਾਏ, ਲੈ ਕੇ ਜਾ ਰਿਹਾ ਜੀ। ਬਾਕੀ ਅ, ਥਾਣੇ ਵਿੱਚ ਫੋਨ ਕਰਤਾ ਜੀ, ਉੱਥੋਂ ਆਈਓ ਆ ਆ ਗਏ ਜੀ।
ਠੀਕ ਹੈ।